ਅੱਜ ਜੀ ਆਪਾਂ ਘਰ ਦੇ ਵਿੱਚ ਤਿਆਰ ਕਰ ਰਹੇ ਹਾਂ ਇਹ ਨੇਪਾਲੀ ਆਲੂ ਦਾ ਅਚਾਰ, ਜੋ ਕਿ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ ਤੇ ਦੋ ਤੋਂ ਤਿੰਨ ਦਿਨ ਹੈ ਜਿਹੜਾ ਆਰਾਮ ਨਾਲ ਤੁਸੀਂ ਇਹਨੂੰ ਚਲਾ ਸਕਦੇ ਹੋ, ਬਣਾ ਕੇ ਰੱਖ ਸਕਦੇ ਹੋ ਤੇ ਝਟਪਟ ਬਣ ਜਾਂਦਾ ਇਹ। ਜਦੋਂ ਤੁਸੀਂ ਬਣਾ ਲਿਆ ਤਾਂ ਬਾਰ-ਬਾਰ ਇਸ ਤਰੀਕੇ ਨਾਲ ਤੁਸੀਂ ਆਲੂ ਦਾ ਇਹ ਅਚਾਰ ਹੈ ਜਿਹੜਾ ਬਣਾਓਗੇ। ਆਲੂ ਦੀਆਂ ਕਈ ਤਰ੍ਹਾਂ ਦੀਆਂ ਸਬਜ਼ੀਆਂ ਤੁਸੀਂ ਖਾਧੀਆਂ ਹੋਣਗੀਆਂ, ਪਰੌਂਠੇ ਖਾਧੇ ਹੋਣਗੇ, ਪਰ ਇੱਕ ਵਾਰੀ ਇਸ ਤਰੀਕੇ ਨਾਲ ਆਲੂ ਦਾ ਅਚਾਰ ਹੈ ਜਿਹੜਾ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਇੱਥੇ ਜੀ ਆਪਾਂ ਪਿਆਜ਼ ਨੂੰ ਇਸ ਤਰੀਕੇ ਨਾਲ ਕੱਟ ਲਾਂਗੇ। ਇੱਕ ਪਿਆਜ਼ ਚਾਹੀਦਾ ਇਸ ਅਚਾਰ ਦੇ ਵਿੱਚ ਆਪਾਂ ਨੂੰ। ਤੇ ਇਹਦੇ ਨਾਲ ਬਿਲਕੁਲ ਲੰਬੇ ਲੰਬੇ ਸਲਾਈਸ ਕਰ ਲਾਂਗੇ, ਪਤਲੇ ਪਤਲੇ। ਆਪਾਂ ਤਿੱਖੀ ਕਰ ਦੇਣਾ ਕੱਟ ਲਿਓ ਕਿਸੇ ਨਾਲ ਵੀ, ਵੀ ਆਸਾਨੀ ਨਾਲ ਤੁਸੀਂ ਕੱਟ ਸਕੋ। ਹੁਣ ਜੀ ਚੁੱਲ੍ਹੇ ਤੇ ਆਪਾਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਨਾ ਆਪਾਂ ਚਿੱਟੇ ਤਿਲ ਆ ਜਿਹੜੇ ਇਹ ਭੁੰਨਾਂਗੇ। ਦੋ ਕੁ ਚਮਚ ਆਪਣੇ ਕੋਲੇ ਅਚਾਰ ਦੇ ਹਿਸਾਬ ਨਾਲ ਲੈਤੇ ਆ ਮੈਂ, ਜਿੰਨਾ ਕੁ ਅਚਾਰ ਬਣਾ ਰਹੀ ਹਾਂ ਆਪਾਂ। ਤੇ ਇਹਨਾਂ ਨੂੰ ਨਾ ਆਪਾਂ ਰੋਸਟ ਕਰ ਲਾਂਗੇ ਬਿਲਕੁਲ ਹਲਕੀ ਜਿਹੀ ਅੱਗ ਤੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਨੂੰ ਭੁੰਨ ਲਿਆ, ਬਿਲਕੁਲ ਇਹ ਗੋਲਡਨ ਬਣ ਗਏ ਆ, ਦੇਖੋ ਬਿਲਕੁਲ ਸੁਨਹਿਰੀ ਕਲਰ ਹੋ ਗਿਆ ਇਹਨਾਂ ਦਾ। ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਉਤਾਰ ਲੈਂਦੇ ਆ। ਤੇ ਹੁਣ ਜੀ ਆਪਾਂ ਇਹਨਾਂ ਨੂੰ ਜਾਂ ਤਾਂ ਮਿਕਸੀ ਦੇ ਵਿੱਚ ਐਡ ਕਰਕੇ ਬਿਲਕੁਲ ਦਰਦਰਾ ਜਿਹਾ ਪਾਊਡਰ ਬਣਾ ਸਕਦੇ ਹਾਂ, ਜਾਂ ਇਸ ਤਰੀਕੇ ਨਾਲ ਕੂੰਡੇ ਦੇ ਵਿੱਚ ਵੀ ਬਣਾ ਸਕਦੇ ਹਾਂ, ਜਾਂ ਕਿਸੇ ਵੀ ਚੀਜ਼ 'ਚ ਤੁਸੀਂ ਪਾਊਡਰ ਬਣਾ ਲਿਓ, ਪਰ ਬਿਲਕੁਲ ਨਾ ਬਰੀਕ ਪਾਊਡਰ ਨਹੀਂ ਬਣਾਉਣਾ, ਦਰਦਰਾ ਜਿਹਾ ਰੱਖਣਾ ਇਹਨਾਂ ਨੂੰ ਆਪਾਂ। ਸੋ ਇਸ ਤਰੀਕੇ ਨਾਲ ਮੈਂ ਇਹਨਾਂ ਨੂੰ ਕੁੱਟ ਲੂੰਗੀ ਥੋੜ੍ਹਾ ਜਿਹਾ। ਤੇ ਬਿਲਕੁਲ ਇਸ ਤਰੀਕੇ ਨਾਲ ਜੀ ਆਪਾਂ ਇਹਨਾਂ ਨੂੰ ਕੁੱਟ ਲਿਆ, ਦੇਖੋ ਬਿਲਕੁਲ ਇਹ ਤਿਆਰ ਹੋ ਗਏ, ਦਰਦਰੇ ਜਿਹੇ ਰੱਖੇ ਆਪਾਂ। ਤੇ ਹੁਣ ਜੀ ਇੱਥੇ ਮੇਰੇ ਕੋਲ ਹੈਗੇ ਉਬਲੇ ਹੋਏ ਆਲੂ, ਤੇ ਇਹ ਮੇਰੇ ਕੋਲ ਨਾ ਚਾਰ ਪੰਜ ਆਲੂ ਉਬਲੇ ਹੋਏ, ਤੇ ਇਹਨਾਂ ਦਾ ਮੈਂ ਅਚਾਰ ਬਣਾਉਂਗੀ। ਤੇ ਆਲੂਆਂ ਨੂੰ ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ, ਇਹਨਾਂ ਦੇ ਵੱਡੇ ਵੱਡੇ ਪੀਸ ਰੱਖਾਂਗੇ ਇਸ ਤਰੀਕੇ ਨਾਲ। ਤੁਸੀਂ ਛੋਟੇ ਛੋਟੇ ਟੁਕੜੇ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ। ਤੇ ਇਹ ਜਿਹੜਾ ਅਚਾਰ ਹੈ ਨਾ, ਇਹ ਦੋ ਤੋਂ ਤਿੰਨ ਦਿਨ ਹੀ ਵਧੀਆ ਲੱਗਦਾ ਵੀ ਇਹਦਾ ਟੇਸਟ ਵਧੀਆ ਰਹਿੰਦਾ। ਉਸ ਤੋਂ ਬਾਅਦ ਨਾ ਇਹ ਖਰਾਬ ਹੋਣ ਲੱਗ ਜਾਂਦਾ, ਇਹਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਕਰਕੇ ਤੁਸੀਂ ਨਾ ਇੰਸਟੈਂਟ ਇਹਨੂੰ ਬਣਾ ਸਕਦੇ ਹੋ ਤੇ ਜਿੰਨਾ ਕੁ ਖਾਣਾ ਹੋਇਆ ਉਨਾ ਕੁ ਤਿਆਰ ਕਰ ਲਿਓ। ਤੇ ਸਾਰੇ ਆਲੂ ਇਸ ਤਰੀਕੇ ਨਾਲ ਆਪਾਂ ਕੱਟ ਲਾਂਗੇ। ਇਹਨਾਂ ਨੂੰ ਉਬਾਲ ਕੇ ਮੈਂ ਪਹਿਲਾਂ ਹੀ ਰੱਖ ਲਿਆ ਸੀ। ਜੇ ਤਾਂ ਆਲੂ ਪਹਿਲਾਂ ਹੀ ਉਬਾਲ ਕੇ ਤੁਸੀਂ ਰੱਖੇ ਹੋਏ ਨਾ, ਫਿਰ ਇਹ ਅਚਾਰ ਆ ਜਿਹੜਾ ਤੁਸੀਂ ਝਟਪਟ ਬਣਾ ਸਕਦੇ ਹੋ। ਬਸ ਆਲੂਆਂ ਨੂੰ ਉਬਾਲਣ ਦੀ ਸਮਾਂ ਲੱਗਦਾ ਥੋੜ੍ਹਾ ਜਿਹਾ। ਤੇ ਹੁਣ ਜੀ ਆਲੂਆਂ ਦੇ ਵਿੱਚ ਆਪਾਂ ਪਿਆਜ਼ ਐਡ ਕਰ ਦਿਆਂਗੇ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀਗਾ ਤੇ ਉਹਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ ਸੀ। ਹੁਣ ਇਹਦੇ ਵਿੱਚ ਖੀਰਾ ਐਡ ਕਰ ਦਿਆਂਗੇ, ਅੱਧਾ ਖੀਰਾ, ਤੇ ਜਿਹਨੂੰ ਕਿ ਇਸ ਤਰੀਕੇ ਨਾਲ ਮੈਂ ਕੱਟ ਲਿਆ ਸੀ, ਬਿਲਕੁਲ ਬਰੀਕ ਲੰਬੇ ਸਲਾਈਸ। ਹੁਣ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਅਚਾਰ ਦੇ ਵਿੱਚ ਰੱਖਣਾ ਨਮਕ। ਮੈਂ ਅੱਧਾ ਚਮਚ ਐਡ ਕਰ ਦੂੰਗੀ। ਅੱਧਾ ਚਮਚ ਲਾਲ ਮਿਰਚਾਂ ਦਾ ਐਡ ਕਰ ਦਿਆਂਗੇ। ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰ ਦਿਆਂਗੇ। ਤੇ ਹੁਣ ਜੀ ਜਿਹੜੇ ਤਿਲ ਰੋਸਟ ਕਰਕੇ ਇਸ ਤਰੀਕੇ ਨਾਲ ਪਾਊਡਰ ਬਣਾਇਆ ਸੀ, ਇਹ ਸਾਰਾ ਆਪਾਂ ਐਡ ਕਰ ਦਿਆਂਗੇ ਇਹਦੇ ਵਿੱਚ। ਇਹਦੇ ਤਿਲਾਂ ਦੀ ਵਧੀਆ ਕੋਟਿੰਗ ਹੋਊਗੀ ਅਚਾਰ ਤੇ ਆਲੂਆਂ ਤੇ, ਤੇ ਮੇਨ ਫਲੇਵਰ ਹੈ ਜਿਹੜਾ ਤਿਲਾਂ ਦੇ ਨਾਲ ਹੀ ਆਊਗਾ।
ਇਹੀ ਸਪੈਸ਼ਲ ਹੈ ਇਸ ਅਚਾਰ ਦੇ ਵਿੱਚ। ਵੈਸੇ ਆਲੂਆਂ ਦੀਆਂ ਕਈ ਰੈਸਪੀਆਂ ਬਣ ਜਾਂਦੀਆਂ ਨੇ, ਆਲੂ ਹਰ ਇੱਕ ਸਬਜ਼ੀ ਦੇ ਵਿੱਚ ਸਵਾਦ ਲੱਗਦਾ ਆਪਾਂ ਨੂੰ, ਆਲੂ ਦੇ ਪਰੌਂਠੇ, ਚਿਲੀ ਪਟੈਟੋ ਜਿਹਦਾ ਆਪਾਂ ਬਣਾਉਂਦੇ ਹਾਂ ਸਵਾਦ ਲੱਗਦਾ, ਪਰ ਇਸ ਤਰੀਕੇ ਦਾ ਅਚਾਰ ਬਣਿਆ ਬਹੁਤ ਜ਼ਿਆਦਾ ਟੇਸਟੀ ਲੱਗੂਗਾ ਤੇ ਝਟਪਟ ਬਣ ਜਾਊਗਾ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਜਿਹੜਾ ਆਪਾਂ ਇਹਦੇ ਵਿੱਚ ਨਮਕ ਐਡ ਕੀਤਾ ਨਾ, ਉਹਦੀ ਵਜ੍ਹਾ ਕਾਰਨ ਖੀਰਾ ਤੇ ਪਿਆਜ਼ ਆ ਜਿਹੜਾ ਉਹ ਇਸ ਤਰੀਕੇ ਨਾਲ ਪਾਣੀ ਛੱਡੂਗਾ ਤੇ ਤੁਹਾਨੂੰ ਪਾਣੀ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਤੇ ਜੇ ਤੁਸੀਂ ਐਡ ਕਰਨਾ ਹੋਇਆ ਇੱਕ ਡੇਢ ਚਮਚ ਪਾਣੀ ਦਾ ਵੀ ਐਡ ਕਰ ਸਕਦੇ ਹੋ। ਇਹਨੂੰ ਤਾਂ ਬਣਦੇ ਦੇਖ ਕੇ ਦਿਲ ਕਰ ਰਿਹਾ ਵੀ ਆਪਾਂ ਹੁਣੀ ਖਾ ਲਈਏ। ਬਹੁਤ ਹੀ ਟੇਸਟੀ ਬਣੂਗਾ ਚਟਪਟਾ ਜਿਹਾ ਅਚਾਰ। ਤੁਸੀਂ ਖੀਰੇ ਦੀ ਜਗ੍ਹਾ ਤੇ ਇਹਦੇ ਵਿੱਚ ਕੋਈ ਹੋਰ ਸਬਜ਼ੀ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਮੂਲੀ, ਮਟਰ, ਇਸ ਤਰੀਕੇ ਦੀਆਂ ਗਾਜਰਾਂ ਵੀ ਐਡ ਕਰ ਸਕਦੇ ਹੋ। ਪਰ ਜਦੋਂ ਮੈਂ ਘਰੇ ਬਣਾਉਣੀ ਹੈ ਨਾ, ਮੈਂ ਖੀਰੇ ਜ਼ਿਆਦਾ ਐਡ ਕਰਦੀ ਹੁੰਦੀ ਹਾਂ ਤੇ ਦੋ ਤਿੰਨ ਦਿਨ ਮੈਂ ਇਹਨੂੰ ਬਣਾ ਕੇ ਰੱਖ ਲੈਂਦੀ ਹਾਂ, ਬਹੁਤ ਟੇਸਟੀ ਲੱਗਦਾ। ਬੱਚਿਆਂ ਨੂੰ ਟਿਫਨ 'ਚ ਦੇ ਸਕਦੇ ਹੋ ਪਰੌਂਠਿਆਂ ਦੇ ਨਾਲ, ਤੁਸੀਂ ਦੁਪਹਿਰੇ ਰੋਟੀ ਦੇ ਨਾਲ ਖਾਓਗੇ ਜਾਂ ਤੁਸੀਂ ਲੰਚ ਦੇ ਵਿੱਚ, ਡਿਨਰ ਦੇ ਵਿੱਚ ਵੀ ਜੇ ਖਾਣਾ ਚਾਹੁੰਦੇ ਹੋ ਤਾਂ ਵੀ ਖਾ ਸਕਦੇ ਹੋ, ਬਣਾ ਕੇ ਰੱਖ ਸਕਦੇ ਹੋ। ਫਿਰ ਜੀ ਆਪਾਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ, ਇੰਨਾ ਕੁ ਤੇਲ ਹੀ ਆਪਾਂ ਨੂੰ ਚਾਹੀਦਾ ਵੀ ਜਿੰਨਾ ਕੁ ਆਪਾਂ ਅਚਾਰ ਬਣਾ ਰਹੇ ਹਾਂ, ਯਾਨੀ ਕਿ ਅੱਧੀ ਕੁ ਕੜਛੀ। ਹੁਣ ਇਹਦੇ ਵਿੱਚ ਆਪਾਂ ਮੇਥੀ ਦਾਣਾ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ ਇਸ ਤਰੀਕੇ ਨਾਲ ਤੇਲ ਦੇ ਨਾਲ। ਦੋ ਤੋਂ ਤਿੰਨ ਹਰੀਆਂ ਮਿਰਚਾਂ ਐਡ ਕਰ ਦਿਆਂਗੇ ਤੇ ਬਿਲਕੁਲ ਹੀ ਹਲਕਾ ਜਿਹਾ ਬਸ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ, ਜ਼ਿਆਦਾ ਨਹੀਂ। ਇਸ ਤਰੀਕੇ ਨਾਲ ਤੜਕਾ ਜਿਹੜਾ ਤਿਆਰ ਹੋ ਗਿਆ। ਇਹ ਤੜਕੇ ਦੇ ਨਾਲ ਅਚਾਰ ਦੇ ਵਿੱਚ ਫਲੇਵਰ ਬਹੁਤ ਵਧੀਆ ਆਊਗਾ। ਤੇ ਹੁਣ ਇਸ ਤਰੀਕੇ ਨਾਲ ਤੜਕਾ ਜਿਹੜਾ ਆਪਾਂ ਅਚਾਰ ਦੇ ਵਿੱਚ ਐਡ ਕਰ ਦਿਆਂਗੇ। ਤੇ ਹੁਣ ਇਹਨੂੰ ਤੁਸੀਂ ਹੱਥਾਂ ਨਾਲ ਨਾ ਮਿਕਸ ਕਰਿਓ ਕਿਉਂਕਿ ਤੇਲ ਬਹੁਤ ਗਰਮ ਹੈ। ਕਿਸੇ ਵੀ ਚਮਚ ਦੀ ਮਦਦ ਨਾਲ ਜਾਂ ਕੜਛੀ ਦੀ ਮਦਦ ਨਾਲ ਮਿਕਸ ਕਰਿਓ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਜਦੋਂ ਆਪਾਂ ਤੜਕਾ ਐਡ ਕਰਤਾ। ਤੇ ਉੱਪਰੋਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਤੇ ਨਿੰਬੂ ਦਾ ਜੂਸ ਐਡ ਕਰ ਦਿਆਂਗੇ ਜੀ ਆਪਾਂ। ਤੇ ਝਟਪਟ ਆਪਣਾ ਇਹ ਨੇਪਾਲੀ ਆਲੂ ਦਾ ਅਚਾਰ ਬਣ ਕੇ ਤਿਆਰ ਹੋ ਗਿਆ, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ। ਹੁਣ ਸਾਰੀਆਂ ਚੀਜ਼ਾਂ ਆਪਾਂ ਐਡ ਕਰਤੀਆਂ ਜੀ, ਹੁਣ ਸਾਰੀਆਂ ਨੂੰ ਆਪਾਂ ਕਰ ਦਿਆਂਗੇ ਮਿਕਸ। ਦੋ ਤੋਂ ਤਿੰਨ ਦਿਨ ਆ ਜਿਹੜਾ ਤੁਸੀਂ ਆਰਾਮ ਨਾਲ ਇਹਨੂੰ ਚਲਾ ਸਕਦੇ ਹੋ, ਬਹੁਤ ਟੇਸਟੀ ਲੱਗੂਗਾ। ਇਸ ਤਰੀਕੇ ਨਾਲ ਬਣਾ ਕੇ ਰੱਖ ਲਿਓ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਲੂ ਦਾ ਅਚਾਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਇਸ ਤਰੀਕੇ ਨਾਲ ਜੀ ਝਟਪਟ ਆਪਾਂ ਇਹ ਆਲੂ ਦਾ ਅਚਾਰ ਹੈ ਜਿਹੜਾ ਤਿਆਰ ਕਰ ਲਿਆ, ਬਹੁਤ ਹੀ ਟੇਸਟੀ ਬਣੂਗਾ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।